ਸਤਿੰਦਰਪਾਲ ਸਿੰਘ ਕੋਹਲੀ ਐਸਜੀਪੀਸੀ ਵੱਲੋਂ ਦੋਸ਼ੀ ਕਰਾਰ ਅਧੀਨ ਰਿਕਵਰੀ ਦੇ ਕੇਸ ਪਾਈ ਬੈਠੀ ਹੈ। ਇਹ ਤਾਂ ਹੋਣਾ ਚਾਹੀਦਾ ਸੀ। ਅਸੀਂ ਤਾਂ ਇਹਦੀ ਬੇਨਤੀ ਕਮਿਸ਼ਨਰ ਪੁਲਿਸ ਨੂੰ 4 ਸਾਲ ਪਹਿਲਾਂ ਕਰ, 3 ਸਾਲ ਪਹਿਲਾਂ ਕਰ ਚੁੱਕੇ ਹਾਂ ਕਿ ਇਹਨੂੰ ਬੰਦੇ ਦਾ ਪੜਤਾਲ ਕਰੋ, ਪਰ ਸਟੇਟ ਨੇ ਕਦੀ ਐਕਸ਼ਨ ਹੀ ਨਹੀਂ ਲਿਆ। ਔਰ ਸਟੇਟ ਨੇ ਹੁਣ ਜੇ ਐਕਸ਼ਨ ਲਿੱਤਾ ਹੈਗਾ, ਉਹ ਉਹਦਾ ਹੱਕ ਹੈ, ਕਿਉਂਕਿ ਜਦ ਕ੍ਰਾਈਮ ਕਮਿਟ ਹੁੰਦਾ ਤੇ ਜਿਹੜੇ ਸੈਕਸ਼ਨ ਮੈਂ ਤੁਹਾਨੂੰ ਦੱਸਿਆ ਕ੍ਰਿਮੀਨਲ ਕੋਡ ਦੇ ਵਿੱਚ ਆਉਂਦੇ ਆ, ਤਾਂ ਸਟੇਟ ਦੇ ਅਗੇਂਸਟ ਹੁੰਦੇ ਆ। ਜੇ ਸਟੇਟ ਇਹਦੀ ਜ਼ਿੰਮੇਵਾਰੀ ਨਾ ਲਵੇ, ਅੱਗੇ ਜਾ ਕੇ ਲਾਅ ਐਂਡ ਆਰਡਰ ਪ੍ਰੋਬਲਮ ਬਣ ਗਏ, ਸਾਰੇ ਇਹ ਸਰਕਾਰ ਦੇ ਉੱਤੇ ਆਉਣੇ ਹੈਗੇ ਆ। ਸੋ ਇਹ ਕੰਮ ਪਹਿਲਾਂ ਹੋਣ ਵਾਲਾ ਸੀ, ਨਹੀਂ ਹੋਇਆ, ਹੁਣ ਇਹ ਕਰਨਾ ਚਾਹੀਦਾ।
ਤੁਸੀਂ ਸੈਕਸ਼ਨਾਂ ਦੀ ਗੱਲ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ।
ਕੀਤੀ ਆ, ਬਰਗਾੜੀ ਦੇ ਬਹਿਬਲ ਕਲਾਂ ਦੀ ਤੁਸੀਂ ਗੱਲ।
ਭਾਈ, ਤੁਸੀਂ ਸੈਕਸ਼ਨਾਂ ਦੀ ਗੱਲ ਕੀਤੀ ਆ, ਤੁਸੀਂ ਸੈਕਸ਼ਨਾਂ ਬਹੁਤ ਗਿਣਾਈਆਂ ਨੇ, ਪਰ ਇੱਥੇ ਸਰਕਾਰ ਨੇ ਜਿਹੜੀਆਂ ਸੈਕਸ਼ਨਾਂ ਲਾਈਆਂ 295, 295 ਏ, 409, 465, 120 ਬੀ, ਕੀ ਇਹ ਬਹੁਤ ਸੀਗੀਆਂ?
ਦੇਖੋ, ਇਨੀਸ਼ੀਅਲੀ ਇਹਨਾਂ ਨੇ FIR ਉੱਦਾਂ ਤੋਰਿਆ। ਮੈਨੂੰ ਸਰਕਾਰ ਦੀ ਕਾਰਜਕਾਰੀ ਦੇ ਉੱਤੇ ਮੈਂ ਤਾਂ ਦੱਸਿਆ ਕਿ ਇਹਨਾਂ ਨੇ ਇਦਾਂ ਘਪਲੇ ਕੀਤੇ ਆ, ਤੇ ਮੈਂ ਆਪਣੀ ਸਮਝ ਨਾਲ ਐਡਵੋਕੇਟ ਕਰ ਰਿਹਾ ਹੈਗਾ ਕਿ ਇਹ ਸੈਕਸ਼ਨ ਲਾਗੂ ਹੋਣੇ ਚਾਹੀਦੇ ਆ, ਪੜਤਾਲ ਹੋਣੀ ਚਾਹੀਦੀ ਹੈ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਤੇ ਅਸੀਂ ਜਿਹੜੇ ਸਾਡੇ ਮਨ 'ਚ ਸ਼ੰਕਾ ਹੈ ਕਿ ਸਤਿੰਦਰਪਾਲ ਸਿੰਘ ਕੋਹਲੀ ਖਾਸ ਸੁਖਬੀਰ ਬਾਦਲ ਦੇ ਕੰਪਨੀਆਂ ਦੇ ਵਿੱਚ ਕੰਮ ਕਰਕੇ ਉਹਦੇ ਕੰਮਕਾਜ ਦੇ ਵਿੱਚ ਇਨਵੋਲਵ ਹੈ, ਜਿਸ ਕਰਕੇ ਉਹਦੇ ਉੱਤੇ ਜਿਹੜੀਆਂ ਉਹਨੇ ਕਮੀਆਂ ਦਿਖਾਈਆਂ ਆਡਿਟ ਦੇ ਵਿੱਚ, ਉਹਦਾ ਕੋਈ ਐਕਸ਼ਨ ਟਾਈਮ ਸਿਰ ਨਹੀਂ ਲਿੱਤਾ ਗਿਆ।
ਫਿਰ ਇਹ ਖਾਨਾ ਪੂਰਤੀ ਹੈ ਇਹ ਸੈਕਸ਼ਨ।
ਇਹ ਸ਼ੁਰੂਆਤ ਹੈ। ਇਸ ਤੋਂ ਅੱਗੇ ਜਿਹੜੇ ਮੈਂ ਸੈਕਸ਼ਨ ਦੱਸੇ ਆ, ਉਹ ਪੜਤਾਲ ਅਧੀਨ, ਜਾਂਚ ਅਧੀਨ ਲੱਗਣੇ ਚਾਹੀਦੇ ਆ, ਕਿਉਂਕਿ ਸਾਨੂੰ ਸਪਸ਼ਟ ਹੈ ਕਿ ਇਹਦੇ ਵਿੱਚ ਘਪਲੇ ਹੋਏ ਆ ਤੇ ਇਹਦੇ ਵਿੱਚ ਕ੍ਰਿਮੀਨਲ ਕੰਸਪੀਰੇਸੀ ਵੀ ਹੈ, ਜਿਹਦੇ ਵਿੱਚ ਅਸੀਂ ਸਮਝਦੇ ਹਾਂ ਧਾਮੀ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਵੀ ਇਨਵੋਲਵ ਹਨ।
ਬਾਈਬਲ।
ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ ਤੇ ਉਦੋਂ ਬਾਦਲ ਸਾਹਿਬ ਨੇ ਇਸ ਗੁਰਧਾਮਾਂ ਦੇ ਵਿੱਚ ਦਖਲਅੰਦਾਜ਼ੀ ਕਿਉਂ ਕੀਤੀ? ਸਰਕਾਰ ਤਾਂ ਸਰਕਾਰ ਹੀ ਹੁੰਦੀ ਹੈ, ਭਾਵੇਂ ਕੋਈ ਵੀ ਹੈ, ਉਹ ਫਿਰ ਕਿਸੇ ਰੂਪ ਦੇ ਵਿੱਚ ਵੀ ਦਖਲਅੰਦਾਜ਼ੀ ਕਿਉਂ ਕਰਦੀ ਹੈ? ਸਾਡੇ ਇਹ ਤਾਂ ਕ੍ਰਿਮੀਨਲ ਕੇਸ ਹੈ, ਇਹਦੇ ਵਿੱਚ ਤਾਂ ਬਹੁਤ ਜ਼ਰੂਰੀ ਆ ਕਿ ਜਿਹੜੀ ਮੌਕੇ ਦੀ ਸਰਕਾਰ ਹੈ ਉਹ ਇਹਦੇ ਤੇ ਕਾਰਵਾਈ ਕਰੇ। ਹੁਣ ਚੋਰੀ ਦਾ ਮਸਲਾ ਹੈ,
ਕੌਗਨੀਜ਼ੇਬਲ ਕ੍ਰਿਮੀਨਲ ਆਫੈਂਸ।
ਨਾਲੇ ਸ਼੍ਰੋਮਣੀ ਕਮੇਟੀ ਦੇ ਕੰਮ 'ਚ ਦਖਲਅੰਦਾਜ਼ੀ ਨਹੀਂ ਆ।
ਕ੍ਰਿਮੀਨਲ ਕੇਸ ਹੈ। ਹਾਂ, ਨਹੀਂ, ਪ੍ਰਬੰਧ 'ਚ ਨਹੀਂ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਲੰਮੇ ਸਮੇਂ ਤੋਂ ਚੱਲਦਾ ਹੈ।
ਉੱਥੇ ਘਪਲਾ ਹੋਇਆ ਸੀ।
ਉੱਥੇ ਤਾਂ ਸਤਿਕਾਰ ਕਰਦੇ ਲੋਕ, ਭਾਵੇਂ ਵੇਖੋ ਕਿੱਡੇ ਵੱਡੇ ਮਸਲੇ, ਇੱਥੇ ਇੱਕ ਟਰੱਕ ਨੂੰ ਟਰੰਕ ਲਿਖਿਆ ਗਿਆ, ਪਰ ਉਹ ਤਾਂ ਅਸੀਂ ਇਹ ਕਹਿ ਤਾ ਨਾ ਵੀ ਜਿਹੜਾ ਕਰੂਗਾ ਉਹ ਭਰੂਗਾ, ਕੋਈ ਗੱਲ ਨਹੀਂ, ਗੁਰੂ ਸਾਹਿਬ ਵੇਂਹਦੇ ਆ। ਪਰ ਜਦੋਂ ਹੁਣ ਸਾਡੇ ਗ੍ਰੰਥ ਸਾਹਿਬ ਹੀ ਨਹੀਂ ਲੱਭਦੇ ਤੇ ਉਹ ਕਿੱਥੇ ਆ? ਉਹ ਮੈਂ ਉਹ ਨਾਂ ਨਹੀਂ ਲੈਣਾ ਚਾਹੁੰਦਾ। 328 ਸਰੂਪ ਕਿਹੜੇ ਰੂਪ 'ਚ ਕਿੱਥੇ ਪਏ ਆ? ਜਦੋਂ ਮਰਜ਼ੀ ਕੋਈ ਲਗਾ ਮਾਤਰਾ ਗਲਤ ਕਰ ਦੂਗਾ, ਜਦੋਂ ਮਰਜ਼ੀ ਕੋਈ ਪਾੜ ਕੇ ਖਿਲਾਰ ਦੂਗਾ, ਸਿੱਖ ਧਰਨੇ ਲਾਉਂਦੇ ਰਹਿਣਗੇ। ਸਿੱਖਾਂ ਨੂੰ ਗੁਰੂ ਦੇ ਸ਼ਬਦ ਨਾਲ ਜੋੜਨਾ ਹੈ ਤੇ ਗੁਰੂ ਤੋਂ ਵਾਂਝਾ ਨਹੀਂ ਕੀਤਾ ਜਾਣਾ ਚਾਹੀਦਾ। ਇਹ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਅਪੀਲ ਹੈ। ਔਰ ਜਿਹੜੇ 328 ਸਰੂਪਾਂ ਦਾ ਪ੍ਰਬੰਧ ਸ਼ੁਰੂ ਤੋਂ ਮੋਰਚਾ ਲੱਗਾ ਹੈ, ਉਹਦੇ ਵਿੱਚ ਜਿੰਨੇ ਵੀ ਮੋਰਚੇ ਲੱਗੇ ਆ, ਸਭ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸਾਰੇ ਪ੍ਰਧਾਨਾਂ ਦੇ ਅਗਾੜੀ ਔਰ ਜਿੰਨੇ ਐਸਜੀਪੀਸੀ ਦੇ ਮੈਂਬਰ ਹੈ ਉਹਨਾਂ ਨੂੰ ਲਾਹਨਤ ਪੱਤਰ ਵੀ ਦਿੱਤੇ ਆ। ਉਹ ਲਾਹਨਤ ਪੱਤਰ ਘਰ ਘਰ ਜਾ ਕੇ ਦਿੱਤੇ ਤੇ ਉਹਨਾਂ ਨੂੰ ਅਹਿਸਾਸ ਕਰਾਇਆ ਹੈ ਕਿ ਤੁਹਾਨੂੰ ਪਤਾ ਲੱਗ ਜੇ ਕਿ ਤੁਸੀਂ ਆਪਣੀ ਅਣਗਹਿਲੀ ਕੀਤੀ, ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਸੋ ਇਸ ਕਰਕੇ
ਠੀਕ ਹੈ।
ਪੱਤਰਕਾਰਾਂ ਨਾਲ ਬਹੁਤ ਬਦਸਲੂਕੀ ਕੀਤੀ ਗਈ ਜੀ।
ਲੁਕਾਇਆ ਗਿਆ।
ਦੇਖੋ, ਬਦਸਲੂਕੀ ਸਰਕਾਰ ਇਸ ਨੇ ਜਦ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀਆਂ ਹੋਈਆਂ, ਉਦੋਂ ਵੀ ਇਹ ਸਰਕਾਰ ਨੇ, ਸੈਂਟਰ ਦੀ ਸਰਕਾਰ ਨੇ ਇੰਨਾ ਦਬਦਬਾ ਪਾ ਕੇ ਪ੍ਰੈਸ ਨੂੰ ਦਬਾਉਣ ਦਾ ਯਤਨ ਕੀਤਾ, ਧੱਕੇ ਕੀਤੇ ਹੈ, ਤੇ ਅਸੀਂ ਇਹਦੇ ਬਿਲਕੁਲ ਬਰਖਲਾਫ ਹੈ। ਅਸੀਂ ਤਾਂ ਸਮਝਦੇ ਹਾਂ ਕਿ ਜਿਵੇਂ America the constitution freedom of press ਇੱਕ ਵੱਖਰਾ ਹੱਕ ਉਹਨਾਂ ਦੇ, ਜਿਵੇਂ ਆਪਣਾ ਆਰਟੀਕਲ 3 ਹੈਗਾ, ਉਹਦੇ ਵਿੱਚ ਵੱਖਰਾ ਤੁਹਾਡਾ ਹੋਣਾ ਚਾਹੀਦਾ ਹੈ ਤਾਂ ਕਿ ਤੁਹਾਡੇ ਉੱਤੇ ਇਹੋ ਜਿਹੇ ਕੇਸ ਨਾ ਹੋ ਸਕਣ, ਤੁਸੀਂ ਆਪਣੇ ਸੋਰਸ ਪ੍ਰੋਟੈਕਟ ਕਰ ਸਕੋ, ਤੁਸੀਂ ਆਪਣੀ ਗੱਲਬਾਤ ਕਰ ਸਕੋ। ਇਹ ਇਸ ਦੇ ਪੱਖ 'ਚ ਅਸੀਂ ਬਿਲਕੁਲ ਹੈਗੇ ਆ। ਇਹ ਸਰਕਾਰ ਦੇ ਧੱਕੇ, ਇਨਫੋਰਮੇਸ਼ਨ ਪੂਰੀ ਨਹੀਂ ਦੇਣੀ, ਇਹਦੇ ਕਰਕੇ ਹੀ ਪਿਛਲੀ ਵਾਰੀ assets disproportionate to known source of income Badal ਪਰਿਵਾਰ ਦੇ, ਕਿਉਂਕਿ ਅਮਰਿੰਦਰ ਸਿੰਘ ਨੇ ਇਹ ਢੱਕਤੇ ਸੀ, ਲੁਕੋਤੇ ਸੀ, ਇਸ ਕੇਸ ਸਿਰੇ ਚੜ੍ਹੇ ਨਹੀਂ ਹੈਗੇ, ਸਲੋ ਹੋ ਗਏ, ਬਾਦਲਾਂ ਦੀ ਸਰਕਾਰ ਆ ਕੇ ਰਫਾ ਦਫਾ ਕੀਤੇ ਗਏ। ਸੋ ਮੈਂ ਸਮਝਦਾ ਜੇ ਪ੍ਰੈਸ ਮੁੜ ਤੋਂ ਸਵਾਲ ਪੁੱਛੇ, ਇਨਕੁਆਇਰੀ ਕਰੇ, ਉਹ ਡੈਮੋਕ੍ਰੇਸੀ, ਜਮਹੂਰੀਅਤ ਵਾਸਤੇ ਬਹੁਤ ਜ਼ਰੂਰੀ ਹੈਗਾ। ਤੇ ਜਿੱਥੇ ਡੈਮੋਕ੍ਰੇਸੀ ਦੀ ਗੱਲ ਹੈ, ਅੱਜ ਮੈਂ ਸੈਂਟਰ ਸਰਕਾਰ, ਭਗਵੰਤ ਮਾਨ ਦੀ ਸਰਕਾਰ ਦੇ ਉੱਤੇ ਇਲਜ਼ਾਮ ਸਿੱਧਾ ਲਾਉਂਦਾ ਕਿ ਇਹ ਕੰਮ ਬਹੁਤ ਪਹਿਲਾਂ ਨਿਬੜ ਜਾਣਾ ਸੀ ਜੇ ਟਾਈਮ ਸਿਰੇ ਚੋਣ ਐਸਜੀਪੀਸੀ ਦੇ ਹੁੰਦੇ ਰਹਿੰਦੇ। ਸਿੱਖਾਂ ਨੂੰ ਜਮਹੂਰੀਅਤ ਤੋਂ ਵਾਂਝੇ ਕਰਕੇ ਸਾਨੂੰ ਆਪਣਾ ਘਰ ਸਾਫ਼ ਨਹੀਂ ਕਰਨ ਦਿੱਤਾ, ਔਰ ਇਹ ਗੰਦ ਜਿਹੜਾ ਪਲਿਆ ਹੈਗਾ, ਇਹ ਕਿਉਂਕਿ ਸਾਨੂੰ ਚੋਣਾਂ ਦਾ ਉਰੇ ਕਿਰਨ ਨਹੀਂ ਮਿਲੀ ਹੈ ਤਾਂ ਇਹ ਗੰਦ ਉੱਥੇ ਪਲਿਆ ਹੈਗਾ। ਜੇ ਸਿੱਖਾਂ ਨੂੰ ਆਪਣੀ ਜਮਹੂਰੀਅਤ ਅਧੀਨ ਇਹ ਕੰਮ ਆਪ ਕੀਤੇ ਜਾਂਦੇ, ਨਵੀਂ ਮੈਨੇਜਮੈਂਟ ਆਉਂਦੀ, ਇਹ ਸਾਰੇ ਦੋਸ਼ੀਆਂ ਦੇ ਉੱਤੇ ਕੇਸ ਪਾਉਂਦੀ, ਜਿਵੇਂ ਯੋਗਾ ਵਾਲੀ ਬੀਬੀ ਦੇ ਉੱਤੇ ਕੇਸ ਐਸਜੀਪੀਸੀ ਨੇ ਦਰਜ ਕਰਾਇਆ ਹੈਗਾ, ਉਸ ਤਰ੍ਹਾਂ ਅਸੀਂ ਇਹਨਾਂ ਤੇ ਦਰਜ ਕਰਾਉਂਦੇ ਤੇ ਇਹਨਾਂ ਨੂੰ ਸਬਕ ਸਿਖਾਉਂਦੇ ਕਿ ਤੁਸੀਂ ਗੁਰੂ ਘਰ 'ਚ ਲੁੱਟ ਨਹੀਂ ਪਾਉਣੀ, ਤਾਂ ਇਹ ਸਥਿਤੀ ਆਉਣੀ ਨਹੀਂ ਸੀ। ਆ ਜਿਹੜੇ ਹੁਣ ਕਹਿੰਦੇ ਆ ਕਿ ਦਖਲ ਨਹੀਂ ਦੇ ਸਕਦੀ ਹੈਗੀ ਆ ਧਾਮੀ ਸਾਹਿਬ, ਆਪ ਤਾਂ ਬੀਬੀ ਦੇ ਉੱਤੇ, ਯੋਗਾ ਵਾਲੀ ਦੇ ਉੱਤੇ ਕੇਸ ਪਵਾਇਆ ਇਹਨਾਂ ਨੇ, ਸੋ ਕਿਵੇਂ ਨਹੀਂ ਦਖਲ ਹੋਣੀ ਹੈਗੀ? ਇਹ ਬਿਲਕੁਲ ਅੱਖਾਂ 'ਚ ਧੂੜ ਪਾਉਣ ਦੇ ਯਤਨ ਹੈ, ਸੁਖਬੀਰ ਤੇ ਉਹਦੇ ਕਾਰੋਬਾਰ ਨੂੰ ਬਚਾਉਣ ਵਾਸਤੇ ਯਤਨ ਹੈ। ਜਿਸ ਤਰ੍ਹਾਂ ਉਹਨੇ ਪੀਟੀਸੀ ਰਾਹੀਂ ਉੱਥੇ ਆਪਣਾ ਗੁਰੂ ਘਰ ਦੇ ਕੀਰਤਨ ਦਰਬਾਰ ਤੇ ਜਿਹੜੀ ਉੱਥੇ ਗੁਰਬਾਣੀ ਹੈ ਉਹ ਉਹਦੇ ਉੱਤੇ ਰਾਜ ਕੀਤਾ ਹੈਗਾ। ਇਹਨੇ ਆਪਣੇ ਨਿੱਜੀ ਅਕਾਊਂਟੈਂਟ, ਸਾਨੂੰ ਸ਼ੱਕ ਹੈ, ਇਹਦੀ ਪੜਤਾਲ ਹੋਣੀ ਚਾਹੀਦੀ ਹੈ, ਇਹਨੇ ਆਪਣੇ ਨਿੱਜੀ ਅਕਾਊਂਟੈਂਟ ਗੁਰੂ ਘਰ ਦੀਆਂ ਤਨਖਾਹਾਂ ਦੇ ਉੱਤੇ ਰੱਖ ਕੇ ਇਹਨੇ ਉੱਥੇ ਵੀ ਕ੍ਰਿਮੀਨਲ ਕੰਸਪੀਰੇਸੀ ਇਹਦੀ ਚੱਲਦੀ ਹੈ। ਠੀਕ ਹੈ।
ਮੈਂ ਸਮਝਦਾ ਵਾਂ ਵੀ ਇਸ ਮਸਲੇ ਤੇ ਬਿਲਕੁਲ ਇਕੱਠੀਆਂ। ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਬੜੇ ਲੰਮੇ ਸਮੇਂ ਤੋਂ ਮੋਰਚਾ ਲਾਇਆ ਹੈ ਔਰ ਉਹਨਾਂ ਦੇ ਨਾਲ ਆਪਾਂ ਸਾਰਿਆਂ ਨੇ ਰਲ ਕੇ ਉੱਥੇ ਸੁਖਮਨੀ ਸਾਹਿਬ ਦਾ ਪਾਠ ਨਿਰੰਤਰ ਚੱਲਦਾ ਰਿਹਾ।
ਜੀ।
ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਬੀਬੀ ਜਗੀਰ ਕੌਰ ਦੇ ਬੂਹੇ ਅਗਾੜੀ ਇੱਕ ਸਾਲ ਧਰਨਾ ਕੀਤਾ, ਮੁਜ਼ਾਹਰੇ ਕੀਤੇ, ਉੱਥੇ ਪੈਂਫਲੇਟ ਵੰਡੇ ਜਾ ਕੇ ਘਰ ਦੇ ਬੂਹੇ, ਫਿਰ ਉਹਨਾਂ ਦੇ ਗੁਰਦੁਆਰੇ 'ਤੇ ਜਾ ਕੇ ਅਰਦਾਸ ਕੀਤੀ। ਸੋ ਫਿਰ ਅਸੀਂ SGPC ਦੇ ਪ੍ਰਧਾਨ ਲੌਂਗੋਵਾਲ ਸਾਹਿਬ, ਗੋਬਿੰਦ ਸਿੰਘ ਲੌਂਗੋਵਾਲ ਦੇ ਬੂਹੇ ਅਗਾੜੀ ਧਰਨਾ ਲਾਇਆ। ਫਿਰ ਅਸੀਂ ਜਿਹੜੇ SGPC ਦੇ ਮੈਂਬਰ ਸੀ ਉਹਨਾਂ ਦੇ ਘਰਾਂ 'ਚ ਜਾ ਕੇ ਲਾਹਨਤ ਪੱਤਰ ਦਿੱਤੇ ਕਿ ਲਾਹਨਤ ਹੈ ਜੇ ਅਸੀਂ ਆਪਣੇ ਸਿੱਖ ਹੋਣ ਦੇ ਨਾਂ 'ਤੇ ਜੇ ਅਸੀਂ ਗੁਰੂ ਦਾ ਸਤਿਕਾਰ ਨਹੀਂ ਕਰ ਸਕਦੇ, ਆਪਣੇ ਗੁਰੂਆਂ ਦੀ ਸਾਂਭ ਸੰਭਾਲ ਨਹੀਂ ਕਰ ਸਕਦੇ। ਤੇ ਮੇਰੇ ਹਿਸਾਬ ਨਾਲ ਅੱਜ ਭਾਈ ਬਲਦੇਵ ਸਿੰਘ ਵਡਾਲਾ ਤੇ ਹੋਰ ਵੀ ਸਾਡੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਹਮਖਿਆਲੀ, ਜਿਹੜੀਆਂ ਗੁਰੂ ਨਾਨਕ ਲੇਵਾ ਸੰਗਤ ਹੈ, ਉਹ ਇਸੇ ਗੱਲ ਤੇ ਚਿੰਤਾ ਕਰਦੀ ਹੈ ਕਿ ਦੂਜੇ ਦੋਸ਼ੀ ਜਿਹੜੇ ਆ ਇੱਕ ਮਿੰਟ 'ਚ ਇੱਥੋਂ ਹੀਰੋਇਨ ਫੜ ਲਈ ਜੀ ਪਾਈਆ, ਇਹਦੇ ਤੋਂ ਸ਼ਰਾਬ ਫੜ ਲਈ, ਇਹਦੇ ਤੋਂ ਅਫੀਮ ਫੜ ਲਈ, ਭੁੱਕੀ ਫੜ ਲਈ, ਉਹਨਾਂ ਦੇ ਤਾਂ ਤੁਸੀਂ ਮੂੰਹ ਐ ਨਕਾਬ ਕਰਦੇ ਹੋ ਕਿ ਬਹੁਤ ਵੱਡਾ ਇਹ ਕ੍ਰਿਮੀਨਲ ਕੇਸ, ਤੇ ਸਭ ਤੋਂ ਵੱਡਾ ਜਿਹੜਾ ਦੋਸ਼ੀ ਹੈ ਉਹਨੂੰ ਤੁਸੀਂ ਅੱਜ ਲੁਕੋ ਲੁਕੋ ਕੇ ਪੇਸ਼ ਕਰਦੇ ਹੋ। ਇਹਦਾ ਮਤਲਬ ਸਾਰੀ ਦਾਲ ਹੀ ਕਾਲੀ ਹੈ ਸਿੱਖਾਂ ਨੂੰ ਖਤਮ ਕਰਨ ਦੀ ਤੇ ਸਿੱਖਾਂ ਦੇ ਗ੍ਰੰਥ ਨੂੰ ਜਿਹੜੀ ਆ ਗਿਣੀ ਮਿੱਥੀ ਪਾਲਿਸੀ ਤਹਿਤ ਢਾਹ ਲਾਉਣ ਦੀ ਗੱਲ ਲਗਾ ਮਾਤਰਾ ਗਲਤ ਕੀਤੀਆਂ ਗਈਆਂ ਸਾਡੀਆਂ। ਤੇ ਸਿੱਖ ਜਦੋਂ ਬਾਣੀ ਪੜ੍ਹਦਾ ਉਹਨੂੰ ਰਸ ਨਾ ਆਵੇ, ਉਹਦੀ ਅਰਦਾਸ ਜਿਹੜੀ ਉਹਦੇ 'ਚ ਕਮੀ। ਅੱਜ ਸਾਰੇ ਗੁਰੂ ਘਰਾਂ 'ਚ ਲੋਕ ਜਾਂਦੇ ਆ, ਲੋਕਾਂ ਦਾ ਫਰਜ਼ ਬਣਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਅਗਾੜੀ ਅਰਦਾਸ ਕਰਨ ਕਿ ਮਹਾਰਾਜ ਸਾਨੂੰ ਆਪਣੀ ਸੇਵਾ ਸੰਭਾਲ ਕਰਨ ਦਾ ਖੁਦ ਨੂੰ ਮੌਕਾ ਦਿਓ।
ਮਾਨ ਸਾਹਿਬ, ਹੁਣ ਜੋ ਤੁਹਾਡੇ ਵੱਲੋਂ ਅੱਜ ਇੱਕ ਪ੍ਰੈਸ ਵਾਰਤਾ ਰੱਖੀ ਗਈ ਆ, ਗ੍ਰਿਫਤਾਰੀ ਤੋਂ ਬਾਅਦ ਹੁਣ ਤੁਸੀਂ ਲੱਗਦਾ ਕਿ ਇੱਕ ਵੱਡੇ ਖੁਲਾਸੇ ਜਿਹੜੇ ਨੇ ਹੋਣਗੇ, ਪਰ ਮੈਨੂੰ ਲੱਗਦਾ ਕਿ ਖੁਲਾਸੇ ਜਿਹੜੇ ਨੇ ਜੇ ਅੱਜ ਉਹ ਲੁਕਾ ਕੇ ਕਰ ਸਕਦੇ ਨੇ ਤਾਂ ਖੁਲਾਸਿਆਂ ਦੇ ਵਿੱਚ ਵੀ ਕੋਈ ਘਪਲੇ ਹੋ ਸਕਦੇ ਆ ਫਿਰ।
ਦੇਖੋ, ਬੜੇ ਜ਼ੋਰ ਸ਼ੋਰ ਨਾਲ ਅਮਰਿੰਦਰ ਸਿੰਘ ਨੇ ਐਸਿਕਸ ਡਿਸਪ੍ਰੋਪੋਰਸ਼ਨੇਟ ਨੋਟਸ ਆਫ welcome the case Sukhbir Badal, Prakash Singh Badal, Bikramjit Majithia ਦੇ ਬਰਖਲਾਫ ਪਾਇਆ ਸੀ, ਪਰ ਉਹਨਾਂ ਨੇ ਅੱਗੇ ਗਿਟਮਿਟ ਹੋ ਕੇ ਬਿਕਰਮ ਬਾਹਰ ਚਲੇ ਗਿਆ ਤੇ ਉਹ ਜਦ ਸਰਕਾਰ ਆਈ ਸੁਖਬੀਰ ਬਾਦਲ ਦੀ, ਉਹਨੇ ਕੇਸ ਰਫਾ ਦਫਾ ਕਰਤੇ, IPS ਅਫਸਰ ਵੀ ਰਿਜ਼ਾਈਨ ਕਰ ਗਿਆ ਆਪਣੇ ਕੇਸ ਤੋਂ। ਸੋ ਮੈਨੂੰ ਕਦੀ ਵੀ ਇਹ ਗੱਲ ਠੀਕ ਨਹੀਂ ਲੱਗੀ, ਕਿਉਂਕਿ ਜਿਹੜਾ ਇਹ ਮੁੱਦਾ ਸੀ ਇਹ ਤਾਂ ਅਸੀਂ ਇਸ ਸਰਕਾਰ ਦੇ ਬਣਨ ਦੇ ਪਹਿਲੇ ਦਿਨਾਂ 'ਚ ਕਮਿਸ਼ਨਰ ਅੰਮ੍ਰਿਤਸਰ ਨੂੰ ਦੇ ਕੇ ਆ ਕੇ ਗਏ ਸੀਗੇ ਕਿ ਜੀ ਇਹਦੀ ਪੜਤਾਲ ਕਰੋ। ਇਹ ਹੁਣ ਇਹਨਾਂ ਨੇ ਚੱਕਿਆ, ਇਹ ਸਿਰੇ ਲੈ ਕੇ ਜਾਣਗੇ ਨਹੀਂ ਲੈ ਕੇ ਜਾਣਗੇ। ਜੇ ਇਹ ਪਹਿਲਾਂ ਸਰਕਾਰ ਦੇ ਟਰਮ 'ਚ ਕਰਦੇ ਤਾਂ ਮੈਂ ਸਮਝਦਾ ਕਿ ਇਹਨਾਂ ਦਾ ਧਿਆਨ ਜ਼ਿਆਦਾ ਸੀ, ਪਰ ਇਹਨਾਂ ਨੇ ਤਾਂ ਬਰਗਾੜੀ ਤੇ ਇਲੈਕਸ਼ਨ ਲੜਿਆ, ਬਰਗਾੜੀ ਦੇ ਮੁੱਦੇ ਦੇ ਉੱਤੇ ਇਹਨਾਂ ਨੇ ਧਰਨੇ ਲਾਏ, ਉੱਥੇ ਬਹੁਤ ਵੱਡੇ ਇਕੱਠ ਕੀਤੇ, ਪਰ ਉਹ ਨਹੀਂ ਹਜੇ ਨਿਬੇੜ ਸਕੇ ਹੈਗੇ। ਸੋ ਮੈਨੂੰ ਇਸ ਸਰਕਾਰ ਦੇ ਉੱਤੇ ਇਹ ਆਸ ਨਹੀਂ ਹੈ ਕਿ ਸਿਰੇ ਲਾਊਗੀ ਨਹੀਂ ਲਾਊਗੀ, ਪਰ ਮੈਂ ਸਮਝਦਾ ਹਾਂ ਕਿ ਇਹ ਮੁੱਦਾ
ਕ੍ਰਿਮੀਨਲ ਕੰਡਕਟ ਹੈ। ਸਟੇਟ ਨੇ ਜਿਹੜਾ ਹੁਣ ਇਹ ਕਾਰਜਕਾਰੀ ਤੋਰੀ ਹੈ, ਇਹ ਇਸ ਸਿਰੇ ਲਾਣੀ ਇਹਨਾਂ ਨੂੰ ਚਾਹੀਦੀ ਹੈ। ਅੱਗੇ ਕੀ ਇਹਦਾ ਹੁੰਦਾ ਹੈਗਾ ਸਾਨੂੰ ਨਹੀਂ ਪਤਾ, ਪਰ ਅਸੀਂ ਇਹ ਮੁੱਦਾ ਨਹੀਂ ਛੱਡਾਂਗੇ।
ਅਗਰ ਇਹ ਮੁੱਦਾ ਅੱਗੇ ਤੱਕ ਨਹੀਂ ਚੱਲਦਾ, ਕਿ ਫਿਰ ਸਾਰੇ ਸਿੱਖ ਔਰ ਜਥੇਬੰਦੀਆਂ ਪੂਰੇ ਪੰਜਾਬ ਦੇ ਇਕੱਠੇ ਹੋ ਕੇ ਹੰਭਲਾ ਮਾਰਨਗੇ?
ਅਸੀਂ ਤਾਂ ਮੁੱਢ ਤੋਂ ਤੁਰੇ ਹਾਂ। ਅਕਾਲ ਤਖਤ ਸਾਹਿਬ ਤੇ ਇਕੱਠ ਹੋਇਆ ਸੀਗਾ ਜਦ 328 ਸਰੂਪਾਂ ਦਾ ਮਸਲਾ ਉੱਠਿਆ ਸੀਗਾ, ਉਹਦੇ ਵਿੱਚ ਫੈਸਲੇ ਹੋਏ ਸੀ ਕਿ ਆਪਾਂ ਇਹਨੂੰ ਪਰਸਿਊ ਕਰਨਾ। ਇੱਕ ਸਾਲ ਲੌਂਗੋਵਾਲ ਦੇ ਬੂਹੇ ਸਾਹਮਣੇ ਅਸੀਂ ਬੈਠੇ ਰਹੇ, ਇੱਕ ਸਾਲ ਬੀਬੀ ਜਗੀਰ ਕੌਰ ਦੇ, ਮੁੜ ਕੇ ਸਿੱਖ ਜੁਡੀਸ਼ੀਅਲ ਕਮਿਸ਼ਨ 'ਚ ਕੇਸ ਵੀ ਪਾਇਆ ਹੋਇਆ ਹੈਗਾ ਤੇ ਹੁਣ ਵੀ ਅਸੀਂ ਬੋਲ ਰਹੇ ਹੈਗੇ ਹਾਂ। ਅਸੀਂ ਹੋਰ ਹਮ ਖਿਆਲੀ ਨਾਲ ਵਡਾਲਾ ਸਾਹਿਬ ਹੋ ਗਏ, ਹੋਰ ਜਿਹੜੇ ਤੁਰੇ ਆ, ਸਾਰਿਆਂ ਨਾਲ ਕੋਸ਼ਿਸ਼ ਕਰਾਂਗੇ ਕਿ ਮੁੱਦਾ ਰਫਾ ਦਫਾ ਨਾ ਹੋਵੇ ਔਰ ਗੁਰੂ ਸਾਹਿਬ ਨੂੰ ਇਨਸਾਫ ਮਿਲੇ। ਉਹ ਐਵੀਡੈਂਸ ਰੂਮ 'ਚ ਉਹਦੀ ਟੈਂਪਰਿੰਗ ਵੀ ਹੋਈ ਹੈ ਔਰ ਸਟੇਟ ਨੇ ਗੁਰੂ ਸਾਹਿਬ ਦਾ ਕੋਈ ਇਨਸਾਫ ਅਜੇ ਤੱਕ ਨਹੀਂ ਦਿੱਤਾ, ਭਾਵੇਂ ਆਮ ਆਦਮੀ ਪਾਰਟੀ ਨੇ ਬਰਗਾੜੀ ਬਾਰੇ ਬਹੁਤ ਵੱਡੇ ਮੋਰਚੇ ਵੀ ਲਾਏ ਹੋਣ। ਇਹ ਜਿਹੜਾ 328 ਸਰੂਪਾਂ ਦਾ ਕੇਸ ਹੈਗਾ, ਇਹਦੇ ਲਈ ਇੱਕ ਸਾਲ ਅਸੀਂ ਬੀਬੀ ਜਗੀਰ ਕੌਰ ਦੇ ਘਰ ਦੇ ਸਾਹਮਣੇ ਬੈਠੇ ਰਹੇ ਕਿ ਇਨਸਾਫ ਦਿਓ ਤੇ ਸਤਿੰਦਰਪਾਲ ਸਿੰਘ ਕੋਹਲੀ ਦੇ ਉੱਤੇ ਕੇਸ ਦਰਜ ਕਰਨ ਵਾਸਤੇ। ਔਰ ਜਿਹੜਾ ਅਸੀਂ ਆਹ ICAI ਜਿਹੜਾ ਚਾਰਟਰਡ ਅਕਾਊਂਟੈਂਟਸ ਦਾ ਇੰਸਟੀਚਿਊਟ ਹੈ, ਉਹਨਾਂ ਨੂੰ ਵੀ ਲਿਖ ਕੇ ਦਿੱਤਾ ਹੈ ਕਿ ਇਹਨੇ ਬਹੁਤ ਵੱਡੇ ਘਪਲੇ ਕੀਤੇ ਆ SGPC 'ਚ, ਜੋ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਦਰਜ ਹੈ, ਜਿਹਦੇ ਵਿੱਚ ਇਹਦੀ ਆਪ ਲਿਖੀ ਹੋਈ ਬਿਆਨ ਹੈ ਕਿ ਮੈਂ ਕੋਈ ਕੰਮ ਨਹੀਂ ਕੀਤਾ, ਨਾ ਇਹਨੇ ਬੰਦੇ ਲਾਏ। ਇਹਨੂੰ ਮਹੀਨੇ ਹਫਤੇ ਦੇ ਵਿੱਚ 3 ਦਿਨ ਉਰੇ ਅੰਮ੍ਰਿਤਸਰ ਕੱਟਣੇ ਸੀ, ਕਦੀ ਨਹੀਂ ਇਹਨੇ ਕੱਟੇ। ਇਹਨੇ SGPC ਦੇ ਖੁਦ ਸਟਾਫ ਤੋਂ ਸਾਰੀ ਆਡਿਟ ਕਰਾਈ ਹੈ, ਇਹਨੇ ਆਪਣੇ ਬੰਦੇ ਉਰੇ ਲਾਏ ਵੀ ਨਹੀਂ। 1.5 ਕਰੋੜ ਸਾਲ ਦਾ ਜਿਹੜਾ ਇਹ ਲੈ ਰਿਹਾ ਸੀਗਾ, ਉਹ ਨਿਰਾ ਤੇ ਨਿਰਾ ਫਰਾਡ ਸਾਬਤ ਆ ਰਿਹਾ, ਕਿਉਂਕਿ ਇਹਨੇ ਕੁਝ ਵੀ ਪਕੜ ਕੇ ਦਿੱਤਾ ਨਹੀਂ ਹੈਗਾ। ਹੁਣ ਇਹ ਬੰਦੇ ਨੂੰ ਬਾਰ-ਬਾਰ SGPC ਨੇ ਇੰਨੀ ਈਜ਼ੀਲੀ let off ਕਿਉਂ ਕੀਤਾ? ਇਹਦੇ ਉੱਤੇ ਬਣਦੀਆਂ ਕਾਰਵਾਈ, ਜਦ ਕਿ ਅੰਤਰਿਮ ਕਮੇਟੀ ਨੇ ਮਤੇ ਵੀ ਪਾਤੇ ਕਿ ਇਹਦੇ ਤੋਂ ਪੈਸੇ ਵਾਪਸ ਦਿੱਤੇ ਜਾਣ, ਇੰਨਾ ਟਾਈਮ ਕਿਉਂ ਲੱਗਿਆ ਹੈਗਾ? ਇਹਦਾ ਇੱਕ ਜਿਹੜਾ ਪੱਖ ਹੈ ਉਹ ਇਹ ਹੈ ਕਿ ਇਹ ਸਤਿੰਦਰਪਾਲ ਸਿੰਘ ਕੋਹਲੀ ਸੁਖਬੀਰ ਬਾਦਲ ਦੀਆਂ ਨਿੱਜੀਆਂ ਕੰਪਨੀਆਂ 'ਚ ਵੀ ਕੰਮ ਕਰਦਾ ਹੈ। ਇਸਨੇ PTC channel ਦੇ ਵਿੱਚ ਵੀ ਇਹਦਾ ਹੱਥ ਹੈ, ਇਹਦਾ ਫਾਸਟਵੇ ਕੇਬਲਸ 'ਚ ਵੀ ਇਹਨੇ ਸੁਖਬੀਰ ਵੱਲੋਂ ਕੰਮ ਕਰਾਇਆ ਹੋਇਆ ਹੈਗਾ ਔਰ ਇਹ ਉਹਦਾ ਨਿੱਜੀ ਸਲਾਹਕਾਰ ਫਾਈਨੈਂਸ਼ੀਅਲ ਹੈ। ਇਹਦੇ ਵਿੱਚ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਤਿੰਦਰਪਾਲ ਸਿੰਘ ਕੋਹਲੀ ਦੇ ਜਿਹੜੇ ਰਿਲੇਸ਼ਨਸ਼ਿਪ ਬਾਦਲ ਪਰਿਵਾਰ ਦੀਆਂ ਕੰਪਨੀਆਂ ਨਾਲ ਹੈ, ਉਹਦਾ ਵੀ ਪੜਤਾਲ ਹੋਵੇ, ਕਿਉਂਕਿ ਸਾਨੂੰ ਇਸ ਗੱਲ ਦਾ ਵੀ ਸ਼ੱਕ ਹੈ ਕਿ ਸਤਿੰਦਰਪਾਲ ਸਿੰਘ ਕੋਹਲੀ ਨੂੰ ਕੰਪਨਸੇਸ਼ਨ SGPC ਵੱਲੋਂ ਦਵਾਈ ਗਈ ਹੈ। ਕੰਮ ਇੱਥੇ ਕੋਈ ਕੀਤਾ ਨਹੀਂ ਹੈਗਾ। ਜਿਹੜੇ ਕੰਮ ਕੀਤੇ ਆ ਉਹ ਬਾਦਲ ਪਰਿਵਾਰ ਦੀਆਂ ਕੰਪਨੀਆਂ ਵਾਸਤੇ ਕੀਤੇ ਆ। ਕਹਿਣ ਦਾ ਮਤਲਬ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਸਨੇ ਆਪਣਾ ਪ੍ਰਧਾਨ SGPC ਦਾ ਰੱਖਿਆ ਹੋਇਆ ਧਾਮੀ ਸਿੰਘ ਧਾਮੀ ਜੀ, ਉਹ ਸਪਸ਼ਟ ਰੂਪ 'ਚ ਕਹਿੰਦੇ ਆ ਕਿ ਮੈਂ ਅਕਾਲੀ ਦਲ ਬਾਦਲ ਦਾ ਨੁਮਾਇੰਦਾ ਹੈਗਾ। ਇਹਨਾਂ ਨੇ ਮਿਲੀ ਭੁਗਤ ਨਾਲ ਇਹਦੀਆਂ ਕਾਰਵਾਈਆਂ ਟਾਈਮ ਸਿਰ ਤੇ ਪੂਰੀਆਂ ਕੀਤੀਆਂ ਨਹੀਂ ਹੈਗੀਆਂ ਤੇ ਸਾਨੂੰ ਇਹ ਵੀ ਸ਼ੱਕ ਹੈ ਕਿ ਇਹਦੀ ਕੰਪਨਸੇਸ਼ਨ ਵਾਪਸ ਲੈਣ ਤੇ ਉਹਨਾਂ ਨੇ, ਬਾਦਲ ਸਾਹਿਬ ਨੇ ਇਹਦੇ ਉੱਤੇ ਰੋਕ ਲਾਈ ਹੋਈ ਤੇ SGPC ਨੂੰ ਸੌਫਟ ਕਾਰਨਰ ਇਹਦੀਆਂ ਕੀਤੀਆਂ ਹੋਈਆਂ ਕਰਤੂਤਾਂ ਤੇ ਦਿੱਤਾ ਗਿਆ ਹੋਵੇ। ਫਿਰ ਧਾਮੀ ਸਾਹਿਬ ਕਹਿ ਰਹੇ ਹੈ ਕਿ ਸਰਕਾਰ ਨੂੰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਨ ਦਾ ਕੋਈ ਕੰਮ ਨਹੀਂ ਹੈ। ਜਿਹੜੇ ਈਸ਼ਰ ਸਿੰਘ ਰਿਪੋਰਟ ਦੇ ਵਿੱਚ ਸਾਨੂੰ ਲੱਗਦਾ ਹੈਗਾ ਕੋਗਨੀਜ਼ੇਬਲ ਅਫੈਂਸ ਹੈਗੇ ਆ, ਉਹ ਕ੍ਰਿਮੀਨਲ ਬ੍ਰੀਚ ਆਫ ਟਰਸਟ, ਜਿਹੜਾ ਹੁਣ BNS 316 18, ਪਹਿਲਾਂ IPC 405, 409, ਉਹ entrustment of funds and violation of fiduciary duty, ਉਹ ਕੇਸ ਇਸ ਤੇ ਬਣਦਾ ਹੈਗਾ। ਚੀਟਿੰਗ ਐਂਡ ਡਿਸਓਨੈਸਟ ਇੰਡਿਊਸਮੈਂਟ ਦਾ ਪੈਂਦਾ ਹੈਗਾ, ਜਿਹੜਾ 318 ਤੇ 19 BNS ਦਾ ਹੈਗਾ। ਇਹ deception causing wrongful loss and inducement the case ਹੈਗਾ, ਇਹ ਵੀ ਕੋਗਨੀਜ਼ੇਬਲ ਹੈ। Forgery and use of forged documents, false audit report ਦਿੱਤੇ ਗਏ ਹੈ, ਰਿਕਾਰਡਸ ਯੂਜ਼ਡ ਐਜ਼ ਜੈਨੂਇਨ ਉਹਨਾਂ ਨੇ ਦਿਖਾਤਾ ਹੈਗਾ। ਇਹਦੇ ਵਿੱਚ BNS 334 ਤੇ 338 ਲੱਗਦਾ ਹੈਗਾ। ਫਾਲਸੀਫਿਕੇਸ਼ਨ ਆਫ ਅਕਾਊਂਟਸ ਹੁੰਦਾ, ਇਹ ਵੀ ਕੋਗਨੀਜ਼ੇਬਲ ਹੈ, ਇਹਦੇ ਵਿੱਚ BNS 344 ਲੱਗਦਾ ਹੈਗਾ। Wilful manipulation or suppression of accounts ਇਸ ਤੇ ਆ ਗਿਆ। ਕ੍ਰਿਮੀਨਲ ਕੰਸਪੀਰੇਸੀ ਦੇ ਵਿੱਚ ਅਸੀਂ ਸਮਝਦੇ ਹਾਂ ਧਾਮੀ ਸਾਹਿਬ ਵੀ ਇਨਵੋਲਵ ਹੈ ਔਰ ਸੁਖਬੀਰ ਸਿੰਘ ਬਾਦਲ ਵੀ ਇਨਵੋਲਵ ਹੈ, ਕਿਉਂਕਿ ਸਾਨੂੰ ਸ਼ੱਕ ਹੈ ਕਿ ਸੁਖਬੀਰ ਦੇ ਨਿੱਜੀ ਬੰਦੇ ਸਤਿੰਦਰਪਾਲ ਸਿੰਘ ਕੋਹਲੀ ਨੂੰ ਬਚਾਉਣ ਵਾਸਤੇ ਧਾਮੀ ਸਾਹਿਬ ਨੇ ਇਹ ਪੂਰੀ ਤਰ੍ਹਾਂ ਜਾਂਚ ਕੀਤੀ ਨਹੀਂ ਔਰ ਇਹ ਕ੍ਰਿਮੀਨਲ ਕੇਸ ਬਣਾਉਣ ਵਾਸਤੇ ਇਹਨਾਂ ਨੇ, ਕਿਉਂਕਿ ਇਹ ਮੁੱਖ ਸੇਵਾਦਾਰ ਹੈਗੇ ਆ SGPC ਦੇ, ਇਹ ਸਾਰੇ ਕੇਸ ਰਜਿਸਟਰ ਇਹਨਾਂ ਨੇ ਕਰਾਣੇ ਸੀਗੇ, ਕਹਿ ਕੇ ਇਹਨਾਂ ਨੇ ਇਹ ਅਦਾਲਤਾਂ 'ਚ ਲੈ ਕੇ ਜਾਣਾ ਸੀ ਔਰ ਇਹਨਾਂ ਦੇ ਬਰਖਲਾਫ ਇਹ ਕੇਸ ਪਾਉਣੇ ਚਾਹੀਦੇ ਸੀਗੇ। ਤੇ ਇਹ ਹੁਣ ਸਟੇਟ ਦੀ ਆਬਲੀਗੇਸ਼ਨ ਹੈ ਕਿ ਜੋ ਵੀ ਕ੍ਰਾਈਮ ਹੁੰਦਾ ਉਹ ਸਟੇਟ ਦੇ ਅਗੇਂਸਟ ਹੁੰਦਾ ਹੈਗਾ। ਇਹ ਸਟੇਟ ਦੇ ਅਗੇਂਸਟ ਕ੍ਰਾਈਮ ਜਿਹੜਾ ਹੈਗਾ, ਇਹਦੀ ਇਨਵੈਸਟੀਗੇਸ਼ਨ ਕਰਨਾ ਜ਼ਰੂਰੀ ਹੈ। ਔਰ ਧਾਮੀ ਸਾਹਿਬ ਜਿਹੜਾ ਇਹ ਕਹਿ ਰਹੇ ਹੈ ਕਿ ਇਹਦੇ ਵਿੱਚ ਸਟੇਟ ਇਨਵੋਲਵ ਨਹੀਂ ਹੋਏ, ਸਾਨੂੰ ਸ਼ੱਕ ਹੈ ਕਿ ਆਪਣੇ ਜਿਹੜੀਆਂ ਇਹਨਾਂ ਨੇ ਕਾਰਜਕਾਰੀਆਂ ਕੀਤੀਆਂ ਉਹਨੂੰ ਛੁਪਾਉਣ ਵਾਸਤੇ, ਉਹਨੂੰ ਬਾਹਰ ਨਿਕਲਣ ਨਾ ਵਾਸਤੇ ਇਹ ਇਹੋ ਜਿਹੇ ਕਲੇਮ ਕਰ ਰਹੇ ਹੈ ਤੇ ਕੰਸਪੀਰੇਸੀ ਇਹ ਕ੍ਰਿਮੀਨਲ ਚੱਲ ਰਹੀ ਹੈਗੀ ਹੈ ਤੇ ਇਹ ਬੜੇ ਲੰਬੇ ਸਮੇਂ ਤੋਂ ਆਪਣੇ ਗੁਰੂ ਘਰ ਦੇ ਘਾਟੇ ਗਏ ਆ। ਇਹ ਕਿਵੇਂ ਹੋ ਸਕਦਾ ਹੈ ਕਿ ਜਿਵੇਂ ਕਹਿ ਰਹੇ ਹੈ ਕਿ ਜਿੰਨੀ ਦੇਰ ਅਸੀਂ ਕੇਸ ਨਹੀਂ ਰਜਿਸਟਰ ਕੀਤਾ, ਉਨੀ ਦੇਰ ਕੌਣ ਇਹ ਰਜਿਸਟਰ ਕਰ ਸਕਦਾ ਹੈਗਾ? ਜੇ ਕਿਸੇ ਘਰ ਦਾ ਮਾਤਾ ਪਿਤਾ ਕੋਈ ਚੱਕ ਕੇ ਲੈ ਜੇ ਤੇ ਉਹ ਆਪਣਾ ਪੜਤਾਲ ਨਾ ਕਰਵਾਵੇ, ਇਹ ਤਾਂ ਬਹੁਤ ਅਣਗਹਿਲੀ ਵਾਲੀ ਗੱਲ ਹੈਗੀ ਹੈ। ਹੁਣ ਗੁਰੂ ਗ੍ਰੰਥ ਸਾਹਿਬ ਕਿੱਥੇ ਵੱਸਦੇ ਆ, 328 ਸਰੂਪ ਕਿਸ ਹਾਲਾਤ 'ਚ ਹੈਗੇ, ਇਹ ਤਾਂ ਸਾਰੇ ਕੌਮ ਨੂੰ ਫਿਕਰ ਹੈ। ਜੇ ਸਟੇਟ ਇਹਦੀ ਪੜਤਾਲ ਕਰਕੇ ਸਾਨੂੰ ਦੱਸ ਦੇਣ ਕਿ ਗੁਰੂ ਸਾਹਿਬ ਕਿੱਥੇ ਸੁਸ਼ੋਭਿਤ ਆ, ਕਿਸ ਹਾਲਾਤ 'ਚ ਹੈ, ਅਸੀਂ ਤਾਂ ਧੰਨਵਾਦੀ ਹੋਣਾ ਚਾਹੀਦਾ ਕਿ ਗੁਰੂ ਸਾਹਿਬ ਦੀ ਪੜਤਾਲ ਹੋ ਰਹੀ ਹੈ। ਤੇ ਇਹ ਪੁੱਠੇ ਕਹਿ ਰਹੇ ਕਿ ਇਹਨੂੰ ਲੱਭੋ ਨਾ, ਇਹਨਾਂ ਦਾ ਪਤਾ ਨਾ ਕਰੋ। ਅਸੀਂ ਕਹਿੰਦੇ ਆ ਕਿ ਠੀਕ ਹੈ, ਜੇ ਤੁਸੀਂ ਕਹਿੰਦੇ ਹੋ ਠੀਕ ਠਾਕ ਹੈ ਤਾਂ ਸਾਨੂੰ ਦੱਸ ਦਿਓ ਕਿੱਥੇ ਹੈ, ਉਹਨਾਂ ਦਾ ਵੇਰਵਾ ਦੇ ਦਿਓ, ਉਹਨਾਂ ਨੂੰ ਦਿਖਾ ਦਿਓ। ਸਿੱਖ ਕੌਮ ਦੇ ਮਨ 'ਚ ਫਿਕਰ ਹੈ ਤੇ ਅਸੀਂ ਤਾਂ ਇਹਦੇ ਬਰਖਲਾਫ ਕੇਸ ਵੀ ਪਾਇਆ ਹੋਇਆ, ਉਰੇ ਸਿੱਖ ਜੁਡੀਸ਼ੀਅਲ ਕਮਿਸ਼ਨ 'ਚ ਪਾਇਆ। ਉਹਦੇ ਬਾਰੇ ਬਲੇਅਰ ਸਾਹਿਬ ਤੁਹਾਨੂੰ ਦੱਸਦੇ ਆ। ਉੱਥੇ ਤਾਂ ਕੁਝ ਚੱਲਦਾ ਹੀ ਨਹੀਂ ਹੈ, ਉੱਥੇ ਤਾਂ ਕੋਰਟ ਹੀ ਬਹੁਤ ਮੁਸ਼ਕਲ ਨਾਲ ਬੈਠਦਾ ਹੈਗਾ, ਕੋਰਮ ਨਹੀਂ ਪੂਰੇ ਹੁੰਦੇ। ਤੇ ਮੈਂ ਬਲੇਅਰ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੇ ਕੋਰਟ ਦੇ ਹਾਲਾਤ ਆ ਉਹਦੇ ਬਾਰੇ ਥੋੜ੍ਹਾ ਜਿਹਾ।
ਮਾਨ ਸਾਹਿਬ, ਜਿਸ ਤਰ੍ਹਾਂ ਧਾਮੀ ਸਾਹਿਬ ਕਹਿ ਰਹੇ ਨੇ ਕਿ ਇਹਦੇ ਵਿੱਚ ਪੈਸਿਆਂ ਦੇ
ਤੋਂ ਪਹਿਲਾਂ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਇਮਾਨ ਸਿੰਘ ਮਾਨ ਜੀ ਨੇ ਤੁਹਾਨੂੰ ਬਹੁਤ ਬਰੀਫ ਕੀਤਾ ਹੈ, ਬਹੁਤ ਗੱਲਾਂ ਜਿਹੜੀਆਂ ਉਹ ਸਪਸ਼ਟ ਤੌਰ ਤੇ ਦੱਸ ਦਿੱਤੀ ਹੈ ਕਿ ਕੀ ਕੁਝ ਸਾਡੇ ਗੁਰੂ ਘਰਾਂ ਦੇ ਵਿੱਚ ਚੱਲ ਰਿਹਾ ਹੈ ਔਰ ਕਿੱਦਾਂ ਦੇ ਪ੍ਰਬੰਧ ਸਾਡੇ ਅੱਜ ਸਿੱਖਾਂ ਦੇ ਹੈਗੇ ਆ।
ਥੋੜਾ ਜਿਹਾ ਪਿੱਛੇ।
ਔਰ ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਹਾਂ ਕਿ ਜਿਹੜਾ ਜੁਡੀਸ਼ੀਅਲ ਕੋਰਟ ਹੈ ਉਹਦੇ ਤੇ ਵੀ ਪਰਿਵਾਰ ਨੇ, ਬਾਦਲ ਪਰਿਵਾਰ ਦਾ ਸਿੱਧਾ ਕਬਜ਼ਾ ਹੈ, ਕਿਉਂਕਿ ਮੈਂ ਬੜੇ ਲੰਮੇ ਸਮੇਂ ਤੋਂ ਸਾਡੀ ਪਾਰਟੀ ਨੇ ਕੇਸ ਦਾਇਰ ਕੀਤਾ ਸੀ ਕਿ ਸ਼ਾਇਦ ਸਾਡੀ ਜਿਹੜੀ ਸਿੱਖਾਂ ਦੀ ਅਦਾਲਤ ਹੈ ਜਿਹਦੇ ਵਿੱਚ ਜਾ ਕੇ ਅਸੀਂ ਉਹਨਾਂ ਦਾ ਕੁੰਡਾ ਖੜਕਾਵਾਂਗੇ ਤੇ ਸਾਨੂੰ ਗਵਾਚੇ ਹੋਏ 328 ਸਰੂਪ ਪਾਵਨ ਮਹਾਰਾਜ ਸਾਹਿਬ ਦੇ ਸਰੂਪਾਂ ਦਾ ਪਤਾ ਲੱਗ ਸਕੂਗਾ।
ਇੱਧਰ ਆਇਓ।
ਪਰ ਉੱਥੋਂ ਦੇ ਜੱਜ ਸਾਹਿਬ ਸਤਨਾਮ ਸਿੰਘ ਕਲੇਰ ਸਾਹਿਬ ਜਿਹੜੇ ਆ, ਉਹਨਾਂ ਨੇ ਵੀ ਕੋਈ ਸਾਨੂੰ ਰਿਸਪੌਂਸ ਨਹੀਂ ਦਿੱਤਾ। ਉਹ ਐ ਸਿੱਧੇ ਤੌਰ ਤੇ ਮਹਿਸੂਸ ਕਰਵਾਇਆ ਗਿਆ ਹੈ ਕਿ ਤੁਸੀਂ ਇਹ ਜਿਹੜੀ ਕੋਰਟ ਹੈ ਇਹਦੇ 'ਚ ਗਲਤ ਤਰੀਕੇ ਨਾਲ ਆ ਗਏ ਹੋ, ਇਹ ਤਾਂ ਇੱਕ ਬਾਦਲ ਪਰਿਵਾਰ ਦੀ ਕੋਰਟ ਹੈ। ਮੈਂ ਸਮਝਦਾ ਕਿ ਸਾਡੇ ਵਕੀਲ ਨੂੰ ਅਸੀਂ ਜਦੋਂ ਪੁੱਛਦੇ ਹਾਂ ਕਿੰਨੀ ਤਰੀਕ ਪਈ ਹੈ, ਕਦੋਂ ਕਿੰਨੇ ਵਜੇ, ਤੇ ਉਹ ਕਹਿੰਦੇ ਜੱਜ ਸਾਹਿਬ ਛੁੱਟੀ ਤੇ, ਅਗਲੇ ਦਿਨ ਜੱਜ ਸਾਹਿਬ ਛੁੱਟੀ ਤੇ, ਫੇਰ ਜੱਜ ਸਾਹਿਬ ਛੁੱਟੀ ਤੇ ਹੈ। ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਨੂੰ ਆਮ ਬੰਦੇ ਨਾਲੋਂ ਵੀ ਕੋਈ ਅਹਿਮੀਅਤ ਨਹੀਂ ਦਿੱਤੀ ਗਈ, ਜਿਹੜਾ ਸਾਡੀ ਸਾਰੀ ਦੁਨੀਆ ਦਾ ਵਾਲੀ ਹੈ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਿਹੜਾ ਸਾਡੀ ਹੁਣ 8 ਤਰੀਕ ਹੈ ਫਿਰ ਇਸੇ ਕੋਰਟ ਦੇ ਵਿੱਚ, ਜੇ ਅੱਜ ਵੀ ਜੁਡੀਸ਼ੀਅਲ ਕੋਰਟ ਦੇ ਵਿੱਚ ਕੋਈ ਕਾਨੂੰਨ ਹੈ ਤੇ ਸਿੱਖਾਂ ਨੂੰ ਇਨਸਾਫ ਦੇ ਸਕਦਾ ਹੈ ਤੇ ਉਹ ਵੀ ਸੰਗਤ ਦੇ ਸਾਹਮਣੇ ਆਉਣਾ ਚਾਹੀਦਾ ਹੈ। ਦੂਜੀ ਗੱਲ ਜਿਹੜੀ ਸਤਿੰਦਰ ਕੋਹਲੀ ਦੀ ਹੈ, ਕੋਹਲੀ ਸਾਹਿਬ ਵਾਸਤੇ ਇਮਾਨ ਸਿੰਘ ਜੀ ਨੇ ਬਹੁਤ ਬਰੀਫ ਦੱਸਿਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ 18 ਦੇ ਵਿੱਚ ਨੋਟਬੰਦੀ ਹੋਈ ਹੈ ਤੇ ਨੋਟਬੰਦੀ ਵੇਲੇ ਬਹੁਤ ਕਾਲਾ ਧਨ ਵਾਈਟ ਕੀਤਾ ਗਿਆ ਲੋਕਾਂ ਵੱਲੋਂ, ਔਰ ਉਸ ਵੇਲੇ ਜਿਹੜਾ ਕੋਹਲੀ ਸਾਹਿਬ ਜਿਹੜੇ ਲਾਏ ਸੀ ਸੁਖਬੀਰ ਸਿੰਘ ਬਾਦਲ ਜੀ ਨੇ, ਉਹਨਾਂ ਨੇ SGPC ਦੇ ਤਾਂ ਇਹ ਗੱਲ ਆਪ ਹੀ ਕਲੀਅਰ ਕਰਤੀ ਕਿ ਮੈਂ ਕੋਈ ਵੀ ਆਡਿਟ ਨਹੀਂ ਕੀਤਾ। ਤੇ ਜਿਹੜਾ ਉਸ ਪਰਿਵਾਰ ਦਾ ਇੰਨਾ ਕਾਲਾ ਧਨ ਚਿੱਟਾ ਕਰਤਾ, ਉਹ ਵੀ ਮੈਨੂੰ ਸਮਝ ਨਹੀਂ ਲੱਗਦੀ ਕਿ ਇਹ ਔਰਬਿਟ ਬੱਸਾਂ ਦਾ ਜਾਂ ਉਹਨਾਂ ਦੇ ਮੈਨੇਜਰਾਂ ਦਾ ਜਾਂ ਉਹਨਾਂ ਦੇ ਇਹ ਐਡੇ ਐਡੇ ਵੱਡੇ ਕੰਮ ਚਿੱਟੇ ਕਰਨ ਵਾਸਤੇ ਰੱਖਿਆ ਸੀ। ਜੇ ਰੱਖਿਆ ਸੀ ਤੇ ਫਿਰ ਕਿਉਂ ਸਾਡੇ ਗੁਰੂ ਸਾਹਿਬ ਤੇ ਅਟੈਕ ਕੀਤਾ ਗਿਆ? 450 ਪਾਵਨ ਸਰੂਪ ਮਹਾਰਾਜ ਸਾਹਿਬ ਦੇ ਕੈਨੇਡਾ ਦੀ ਧਰਤੀ ਤੇ ਬੰਦਰਗਾਹ ਦੇ ਵਿੱਚ ਗਲ ਗਏ। ਉਹਦੇ ਤੌਰ ਤੇ ਸਿੱਧਾ ਕੌਮ ਨੂੰ ਪਤਾ ਹੈ ਕਿ ਇਹ ਉੱਥੇ ਗਏ ਸੀ ਤੇ ਚੀਫ ਮਿਨਿਸਟਰ ਦੀ ਕੁਰਸੀ ਤੋਂ ਵੇਲ ਨਹੀਂ ਲੱਗਿਆ, ਬਾਦਲ ਸਾਹਿਬ ਨੇ ਰਿਸੀਵ ਕਰਨੇ ਸੀ, ਨਹੀਂ ਕੀਤੇ। ਸੋ ਉਹ ਤਾਂ ਕੌਮ ਪੁੱਛਦੀ ਨਹੀਂ ਕਿਉਂਕਿ ਗੁਰੂ ਸਾਹਿਬ ਆਪੇ ਲੇਖਾ ਜੋਖਾ ਲੈ ਲੈਣਗੇ। ਪਰ ਜਿਹੜੇ 328 ਸਰੂਪ ਹੈ, ਹੁਣ ਜੇ ਤਾਂ ਲੀਡਰਾਂ 'ਚ ਘਪਲਾ ਹੈ, ਜੇ ਸਿਸਟਮ ਦੇ ਵਿੱਚ ਕੋਈ ਖਰਾਬੀ ਹੋਈ ਹੈ, ਤੇ ਫਿਰ ਸਿਸਟਮ ਦੇ ਵਿੱਚ ਤਾਂ ਕੌਮ ਨੇ ਬੜੇ ਲੰਮੇ ਸਮੇਂ ਤੋਂ ਖਰਾਬੀਆਂ ਗਿਣੀਆਂ ਹੈ, ਕਦੀ ਰੌਲਾ ਨਹੀਂ ਪਾਇਆ। ਕਿਉਂਕਿ ਸਿਸਟਮ 'ਚ ਖਰਾਬੀ ਆਉਣੀ ਜਾਂ ਵਾਧ ਘਾਟ ਹੋ ਜਾਣੀ, ਉਹ ਤਾਂ ਐਡੇ ਐਡੇ ਹਸਪੀਟਲਾਂ 'ਚ ਵੀ ਰਹੀ ਹੈ ਇਹਨਾਂ ਦੇ। ਮੈਂ ਸਮਝਦਾ ਕਿ ਜਦੋਂ ਅਸਲੀਅਤ ਸਾਡੇ ਗੁਰੂ ਤੇ ਗੱਲ ਆਈ ਹੈ, ਕੌਮ ਨੇ ਤਾਂ ਉਦੋਂ ਸਵਾਲ ਪੁੱਛਿਆ ਤੇ ਅੱਜ ਇਹਨਾਂ ਨੂੰ ਸਵਾਲ ਦੱਸ ਦੇਣਾ ਚਾਹੀਦਾ। ਛੋਟੇ ਛੋਟੇ ਮੁਲਾਜ਼ਮਾਂ ਨੂੰ ਉਹਨਾਂ ਦੀਆਂ ਬੰਦ ਕਰਕੇ ਤਨਖਾਹਾਂ ਤੇ ਉਹਨਾਂ ਨੂੰ ਕਰ ਦੇਣਾ ਚਾਰਜ ਸ਼ੀਟ, ਛੋਟੇ ਮੁਲਾਜ਼ਮਾਂ ਦੇ ਨਜ਼ਲਾ ਝਾੜ ਕੇ ਕਹਿ ਦੇਣਾ ਕਿ ਅਸੀਂ 16 ਬੰਦਿਆਂ ਨੂੰ ਪਾਸੇ ਕਰ ਦਿੱਤਾ, ਉਹਨਾਂ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂ। ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੇ ਗੱਲ ਕਹੀ ਹੈ ਕਿ ਮੈਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ, ਨਾਲ ਮੈਂ ਅਕਾਲੀ ਦਲ ਦਾ ਸਿਪਾਹੀ ਆ। ਕਿਹੜੇ ਅਕਾਲੀ ਦਲ? ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ। ਜੇ ਬਾਦਲ ਸਾਹਿਬ ਦੇ ਤੁਸੀਂ ਪਾਰਟੀ ਦੇ ਸਿਪਾਹੀ ਹੋ, ਤੁਸੀਂ ਕਹਿੰਦੇ ਹੋ ਸਾਡੀ ਮਾਂ ਪਾਰਟੀ ਹੈ, ਤੇ ਇਹਦਾ ਮਤਲਬ ਫਿਰ ਲੋਕ ਇਨਸਾਫ ਕਿੱਥੋਂ ਲੈਣ? ਕਿਉਂਕਿ ਇਸ ਇਨਸਾਫ ਨਾਲ ਤਾਂ ਉਹਨਾਂ ਤੇ ਤਾੜਨਾ ਹੋਣੀ ਆ, ਇਸੇ ਇਨਸਾਫ ਨਾਲ ਤਾਂ ਉਹਨਾਂ ਨੂੰ ਮਾਰ ਪੈਣੀ ਆ, ਤੇ ਤੁਸੀਂ ਉਹਨਾਂ ਨੂੰ ਮਾਰ ਪੈਣ ਨਹੀਂ ਦੇਣੀ। ਤੇ ਲੋਕ ਕਿਹਦੇ ਕੋਲ ਇਨਸਾਫ ਮੰਗਣਾ? ਐਸਜੀਪੀਸੀ ਦੇ ਪ੍ਰਧਾਨ ਕੋਲ ਮੰਗਣ ਤੇ ਕਿਹਦੇ ਕੋਲ ਜਾਣ? ਮੈਨੂੰ ਇਹ ਗੱਲ ਦਾ ਬਹੁਤ ਦੁੱਖ ਹੈ ਕਿ ਸਿੱਖਾਂ ਦੀਆਂ ਸਾਰੀਆਂ ਸੰਸਥਾਵਾਂ ਤੇ ਸਿੱਧੇ ਤੌਰ ਤੇ ਇੱਕ ਪਰਿਵਾਰਾਂ ਦਾ ਕਬਜ਼ਾ ਹੋ ਗਿਆ। ਹੁਣ ਅਸੀਂ ਚਾਹੁੰਦੇ ਹਾਂ ਕਿ ਜੇ ਸਰਕਾਰ ਨੇ ਐਕਸ਼ਨ ਲਿਆ ਹੈ, ਮੈਂ ਤਾਂ ਇਹ ਗੱਲ ਕਹਿਣਾ ਕਿ ਫੜ ਕੇ ਉਹਨਾਂ ਨੂੰ ਇਹ ਵੀ ਨਾ ਕਹਿਣ ਕਿ ਅੱਜ ਧਾਮੀ ਸਾਹਿਬ ਨੇ ਬਿਆਨ ਦੇਤਾ, ਉਸ ਤੋਂ ਬਾਅਦ ਸਰਕਾਰ ਨੇ ਬਿਆਨ ਦੇਤਾ ਤੇ ਪਬਲਿਸਿਟੀ। ਅੱਜ ਜਿਹੜਾ ਐਕਸ਼ਨ ਹੋਇਆ ਹੈ ਚੰਡੀਗੜ੍ਹ ਦੇ ਵਿੱਚ, ਉਹਦਾ ਮੂੰਹ ਵੀ ਨੰਗਾ ਕਰਨਾ ਚਾਹੀਦਾ ਸੀ। ਜਿਹਦੇ ਤੋਂ ਚਾਰ ਬੋਤਲਾਂ ਸ਼ਰਾਬ ਸਰਕਾਰ ਫੜ ਲੈਂਦੀ ਹੈ, ਉਹਨੂੰ ਤਾਂ ਕਹਿੰਦੀ ਹੈ ਵੀ ਤੈਨੂੰ ਇੱਥੇ ਅੱਜ ਆਹ ਵੱਡੀ ਪ੍ਰਾਪਤੀ ਕਰ ਲਈ, ਤੇ ਜਿਹੜੀ ਐਡੀ ਵੱਡੀ ਪ੍ਰਾਪਤੀ ਕੀਤੀ ਸਰਕਾਰ ਨੇ ਉਹਨੂੰ ਲੁਕੋਇਆ ਕਿਉਂ?
ਹੁਣ ਪੁਲਿਸ ਦਾ ਵੀ ਉਹਦਾ ਤੇ ਕੋਈ ਬਿਆਨ ਜਾਂ ਮੀਡੀਆ ਨੂੰ ਪਿੱਛੇ ਕੀਤਾ ਗਿਆ।
ਆ ਮੀਡੀਆ ਦੇ ਨਾਲ ਬਦਸਲੂਕ ਕੀਤੀ ਗਈ ਆ, ਮੀਡੀਆ ਦੇ ਨਾਲ ਜੋ ਤੁਸੀਂ ਉਹਨਾਂ ਨੂੰ, ਮੀਡੀਆ ਦਾ ਤਾਂ ਹੱਕ ਬਣਦਾ ਹੈ ਕਿ ਸੱਚ ਦੀ ਆਵਾਜ਼ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ, ਤੇ ਜੇ ਤੁਸੀਂ ਮੀਡੀਆ ਨੂੰ ਦਬਾ ਦੋਗੇ ਤਾਂ ਲੋਕਾਂ ਦੇ ਸਾਹਮਣੇ ਕੀ ਗੱਲ ਆਊਗੀ? ਅੱਜ ਉਹਨੂੰ ਇੱਕ ਪੁੱਤ ਵਾਂਗੂ ਲੁਕੋ ਕੇ ਉੱਥੇ ਪੇਸ਼ ਕੀਤਾ ਗਿਆ। ਹੋ ਸਕਦਾ ਕੱਲ੍ਹ ਨੂੰ ਬੇਲਾਂ ਦਿੱਤੀਆਂ ਜਾਣ। ਜਦੋਂ ਉਹਦੀ ਬੇਲ ਇੱਥੋਂ ਰਿਜੈਕਟ ਹੋਈ ਹੈ ਤੇ ਉਹਦੀ ਤਿਆਰੀ ਕਾਹਦੀ ਕੀਤੀ ਜਾ ਰਹੀ ਹੈ? ਉਸ ਦੋਸ਼ੀ ਨੂੰ ਨੰਗਾ ਕਰਨਾ ਚਾਹੀਦਾ ਸੀ ਤੇ ਦੂਜੇ ਦੋਸ਼ੀਆਂ ਨੂੰ ਜਲਦੀ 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 ਤੋਂ ਜਲਦੀ ਸਰਕਾਰ ਫੜੇ। ਜੇ ਸਰਕਾਰ ਉਹਨਾਂ ਨੂੰ ਫੜੂਗੀ ਤਾਂ ਹੀ ਸਾਨੂੰ ਪਤਾ ਲੱਗੂਗਾ ਕਿ ਇਹ ਕਾਰਵਾਈ ਠੀਕ ਹੋਈ ਹੈ। ਸੋ ਮੈਂ ਤਾਂ ਇਹ ਇੰਨੀਆਂ ਬੇਨਤੀਆਂ ਨਾਲ ਇਹ ਕਹਿਣਾ ਚਾਹੁੰਦਾ ਕਿ ਸਾਡੀ ਜੁਡੀਸ਼ੀਅਲ ਕੋਰਟ ਦੇ ਵਿੱਚ ਵੀ ਸਾਨੂੰ ਇਨਸਾਫ ਚਾਹੀਦਾ, ਜਿਹੜਾ ਨਹੀਂ ਮਿਲਿਆ। ਹੁਣ ਸਾਨੂੰ ਆਸ ਹੈ ਤੇ ਨਾਲ ਦੀ ਨਾਲ ਇਹ ਵੀ ਹੈ ਕਿ 14 ਸਾਲ ਤੋਂ ਸਿੱਖਾਂ ਦੀ ਜਮਹੂਰੀਅਤ ਭੰਗ ਕੀਤੀ ਹੈ। ਉਹ ਨਾ ਤਾਂ ਸਰਪੰਚੀ ਦੀ ਇਲੈਕਸ਼ਨ 5 ਸਾਲ ਤੋਂ ਲੇਟ ਹੁੰਦੀ ਹੈ, ਨਾ ਐਮਐਲਏ ਦੀ, ਨਾ ਐਮਪੀ ਦੀ। ਤੇ ਜੇ ਇਹ ਇਲੈਕਸ਼ਨਾਂ 5 ਸਾਲ ਤੋਂ ਲੇਟ ਨਹੀਂ ਹੁੰਦੀਆਂ ਤੇ ਸਿੱਖਾਂ ਦੀ ਇਲੈਕਸ਼ਨ ਕਿਉਂ ਨਹੀਂ ਯਕੀਨੀ ਬਣਾਈ ਗਈ? ਸਿੱਖਾਂ ਦੀ ਇਲੈਕਸ਼ਨ 2000 ਮੈਨੂੰ ਯਾਦ ਹੈ 11 ਦੇ ਵਿੱਚ ਹੋਈ ਸੀ, ਤੇ ਜਿਹੜੀ ਧਾਰਾ 87 ਦੇ ਅਧੀਨ ਆਉਂਦੀ ਇਲੈਕਸ਼ਨ, ਉਹ ਜਿਸ ਤਰ੍ਹਾਂ ਹੁਣ ਬਲਾਕ ਸੰਮਤੀ ਚੋਣਾਂ ਹੋਈਆਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਈਆਂ, ਤੇ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਸਾਹਿਬ, ਉਹ ਤਾਂ ਇਸੇ ਤਰੀਕੇ ਨਾਲ ਸਾਡੀਆਂ ਧਾਰਾ 87 ਦੀਆਂ ਚੋਣਾਂ ਕਰਾ ਸਕਦੇ, ਉਹ ਤਾਂ ਦਿੱਲੀ ਦੀ ਰੋਕ ਹੀ ਨਹੀਂ। ਤੇ ਜਿਹੜੀਆਂ ਆਪ ਕਰਾ ਸਕਦੇ ਉਹ ਤਾਂ ਕਰਾ ਦੇਣ, ਸਿੱਖਾਂ ਨੂੰ ਪਤਾ ਤਾਂ ਲੱਗੇ ਨਾ ਸਾਡੇ ਕੋਲ ਕੋਈ ਨਾ ਕੋਈ ਆਜ਼ਾਦੀ ਹੈਗੀ ਆ। ਅੱਜ ਤਾਂ ਪੂਰੀ ਗੁਲਾਮੀ ਦਾ ਮੈਂ ਕਹਿੰਦਾ ਅਹਿਸਾਸ ਨਹੀਂ, ਅਸੀਂ ਚੰਗੀ ਤਰ੍ਹਾਂ ਗੁਲਾਮ ਹੋ ਗਏ ਹਾਂ। ਸਾਡਾ ਗ੍ਰੰਥ ਵੀ ਸੇਫ ਨਹੀਂ, ਸਾਡਾ ਪੰਥ ਵੀ ਸੇਫ ਨਹੀਂ। ਤੇ ਜੇ ਸਾਡੇ ਤੋਂ ਪਾਣੀ ਦੀ ਆਸ ਹੈ, ਸਾਡੇ ਤੋਂ ਜਵਾਨੀ ਕਿਸਾਨੀ ਦੀ ਆਸ ਹੈ, ਤੇ ਸਾਡੇ ਬਾਰਡਰ ਵੀ ਖੋਲ੍ਹ ਦੇਣੇ ਚਾਹੀਦੇ ਆ। ਵਾਹਗਾ ਬਾਰਡਰ, ਸੁਲੇਮਾਨਕੀ, ਦਰਾਂਗਲਾ, ਹੁਸੈਨੀ ਵਾਲਾ, ਸਾਰੇ ਬਾਰਡਰ ਬੰਦ ਪਏ ਆ। ਤੇ ਜੇ ਇਹ ਬਾਰਡਰ ਖੁੱਲ੍ਹਦੇ ਆ, ਸਾਡਾ ਸਿੱਖਾਂ ਦਾ ਫਾਇਦਾ ਇਕੱਲਿਆਂ ਦਾ ਨਹੀਂ ਆ, ਇਸ ਮੁਲਕ ਦੀ GDP ਦੇ ਵਿੱਚ 1% ਵਾਧਾ ਹੋ ਜਾਣਾ। ਤੇ ਜੇ 1% ਇਹਨਾਂ ਦਾ ਵਾਧਾ ਹੁੰਦਾ ਤੇ ਇਹਨਾਂ ਨੂੰ ਦਿੱਕਤ ਕੀ ਖੋਲ੍ਹਣ ਦੇ ਵਿੱਚ? ਤੇ ਅਸੀਂ ਚਾਹੁੰਦੇ ਆ ਕਿ ਇਹ ਬਾਰਡਰ ਖੋਲ੍ਹ ਕੇ ਸਾਡੇ ਪੰਜਾਬ ਨੂੰ ਫਿਰ ਹਰਿਆ ਭਰਿਆ ਕੀਤਾ ਜਾਵੇ। ਇੱਥੇ ਜਿਹੜੀਆਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਸੱਪਾਂ ਦੀਆਂ ਸਿਰੀਆਂ ਤੇ ਤੁਰ ਤੁਰ ਕੇ ਕਿਸਾਨਾਂ ਨੇ ਪਾਲੀਆਂ, ਉਹ ਕੌਡੀਆਂ ਦੇ ਭਾਅ ਟਮਾਟਰ ਗੰਢੇ ਸੜਕਾਂ ਤੇ ਨਾ ਰੁਲਣ, ਉਹਨਾਂ ਦਾ ਕੀਮਤ ਵੱਟ ਕੇ ਇਹਨਾਂ ਦੇ ਬੱਚੇ ਪੜ੍ਹਨ। ਤੇ SGPC ਨੂੰ ਵੀ ਬੇਨਤੀ ਹੈ ਕਿ ਭਾਈ ਸਾਡੇ ਬੱਚਿਆਂ ਨੂੰ ਅੱਜ ਤੱਕ ਤੁਸੀਂ ਇੱਕ ਵੀ ਲਿਸਟ ਨਹੀਂ ਦੇ ਸਕਦੇ, ਨਾ ਬੀਬੀ ਜਗੀਰ ਕੌਰ ਦੇ ਸਕਦੇ ਆ, ਨਾ ਲੌਂਗੋਵਾਲ ਸਾਹਿਬ ਦੇ ਸਕਦੇ ਆ, ਨਾ ਧਾਮੀ ਸਾਹਿਬ ਦੇ ਸਕਦੇ ਆ। ਕਿਹੜੀ ਕਿ ਇਹਨਾਂ ਨੇ ਕਿੰਨੇ ਪੰਜਾਬ ਚੋਂ IPS IAS ਪੈਦਾ ਕੀਤੇ ਆ। ਜੇ ਅਸੀਂ ਇਹ ਨਹੀਂ ਕੰਮ ਕੀਤਾ ਤੇ ਫਿਰ 1925 ਦੇ ਵਿੱਚ ਸਾਡੀ ਸੰਸਥਾ ਹੋਂਦ ਚ ਆਈ ਹੈ, ਸਾਡੇ ਪੁਰਖਿਆਂ ਨੇ ਆਪਣਾ ਖੂਨ ਪਾ ਕੇ ਪੁੱਠੀਆਂ ਖੱਲਾਂ ਲਵਾ ਕੇ ਲਿਆਂਦੀ ਹੈ। ਤੇ ਇਹਦਾ ਮਤਲਬ ਇਹ ਥੋੜ੍ਹਾ ਕਿ ਇੱਕ ਪਰਿਵਾਰ ਉਹਦੀ ਗੋਲਕ ਲੁੱਟ ਕੇ ਤੇ ਰੈਲੀਆਂ ਕਰੇ, ਲੰਗਰ ਲਾਵੇ। ਇਹ ਸਾਡਾ ਸਿੱਖਾਂ ਦਾ ਜਮਹੂਰੀਅਤ ਜਿਹੜੀ ਭੰਗ ਕੀਤੀ ਹੈ ਬਹਾਲ ਹੋਣੀ ਚਾਹੀਦੀ ਹੈ, ਤਾਂ ਜਾ ਕੇ ਅਸੀਂ ਜਿਹੜੇ ਆਪਣੇ ਗੁਰਧਾਮਾਂ ਦੀ ਸੇਵਾ ਆਪ ਕਰ ਸਕਦੇ।
ਬਲੇਰ ਸਾਹਿਬ, ਲੇਕਿਨ ਜਥੇਦਾਰ।